ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹੁਣ ਮੌਸਮ ਬਦਲਦਾ ਗਾ, ਉਹਦੇ ਕਰਕੇ ਖੁੱਡਿਆਂ 'ਚ ਪਾਣੀ ਪੂਣੀ ਆ ਜਾਂਦਾ। ਇਹ ਨਾ ਕਾਰਨ ਬਣਦਾ ਬਿਮਾਰੀ ਦਾ। ਇਹ ਹੁੰਦੀਆਂ ਬਿਮਾਰੀਆਂ ਦੋ ਤਰ੍ਹਾਂ ਦੀਆਂ ਪੈਂਦੀਆਂ ਜ਼ਿਆਦਾਤਰ, ਊਂ ਬਿਮਾਰੀਆਂ ਤਾਂ ਬਹੁਤ ਬਣਦੀਆਂ ਗੀਆਂ, ਕਿਉਂਕਿ ਮੀਂਹ ਦਾ ਪਾਣੀ ਡੁੱਲਦਾ, ਖੁੱਡਿਆਂ 'ਚ ਵੜਦਾ। ਅਤੇ ਇਹਦਾ ਮੁੱਖ ਕਾਰਨ ਸਾਰਿਆਂ ਤੋਂ ਵੱਡਾ ਵੀ ਉਹ ਹੁੰਦਾ ਗਾ, ਕਬੂਤਰਾਂ ਦੀਆਂ ਅੱਖਾਂ ਖਰਾਬ ਹੋ ਜਾਂਦੀਆਂ, ਅੱਖਾਂ 'ਚ ਪਾਣੀ ਜਿਹਾ ਨਿਕਲਣ ਲੱਗ ਗਿਆ ਤਾਂ ਅੱਖਾਂ ਸੁੱਜ ਜਾਂਦੀਆਂ। ਇੱਕ ਇਹ ਬਿਮਾਰੀ ਵੱਧ ਪੈਂਦੀ ਆ। ਅਤੇ ਦੂਜੀ ਬਿਮਾਰੀ ਹੋ ਗਈ ਘੁੰਮਣ ਲੱਗ ਗਿਆ ਕਬੂਤਰ। ਇਹ ਤਾਂ ਕਰਕੇ ਵੀ ਆਪਾਂ ਪਹਿਲਾਂ ਹੀ ਇਹ ਚੀਜ਼ ਦੀ ਸੇਫਟੀ ਰੱਖਦੇ ਹਾਂ ਵੀ ਹੁਣ ਆਹ ਵੀ ਖੁੱਡਾ ਸਾਫ਼ ਕਰ ਲਿਆ, ਇਸ ਤੋਂ ਬਾਅਦ ਖੁੱਡਿਆਂ ਵਿੱਚ ਕਲੀ ਪਾ ਦਾਂਗੇ। ਜਿਵੇਂ ਹੁਣ ਆਹ ਖੁੱਡੇ ਸਾਫ਼ ਕਰ ਲਏ, ਇੱਧਰ ਕਲੀ ਪਾਤੀ। ਹੁਣ ਇਹ ਬਿਮਾਰੀ ਨੂੰ ਰੋਕਣ ਦਾ ਤਰੀਕਾ ਹੈਗਾ, ਜੇ ਆਪਾਂ ਪਹਿਲਾਂ ਹੀ ਉਸ ਹਿਸਾਬ ਨਾਲ ਕਬੂਤਰ ਨੂੰ ਸਾਂਭਾਂਗੇ, ਕਬੂਤਰਾਂ ਨੂੰ ਬਿਮਾਰੀ ਪਊਗੀ ਹੀ ਨਾ। ਜੇ ਆਪਾਂ ਹੁਣ ਸਾਂਭਦੇ ਨਹੀਂ ਵੀ ਖੁੱਡੇ ਖਾਡੇ ਨਹੀਂ ਸਾਫ਼ ਕਰਦੇ, ਉਹ ਉਹਨੂੰ ਬਿਮਾਰੀ ਵੱਧ ਪੈਂਦੀ ਆ। ਹੁਣ ਆ ਗਿਆ ਵੀ ਜਿਹੜੇ ਮੇਰੇ ਫਾਦਰ ਸਾਹਿਬ ਨੂੰ ਬਹੁਤ ਫੋਨ ਆਉਂਦੇ ਆ ਵੀ ਆਹ ਅੱਖਾਂ ਦੀ ਬਿਮਾਰੀ ਹੁਣ ਆਹ ਵਾਲੀ ਰੁੱਤ 'ਚ ਬਾਹਲੀ ਪੈਂਦੀ ਆ ਨਾ ਕਬੂਤਰਾਂ ਨੂੰ, ਉਹਦਾ ਇਹਦਾ ਇਲਾਜ, ਬੈਸਟ ਇਲਾਜ ਤਰੀਕਾ ਜਿਹੜਾ ਆਪਾਂ ਵਰਤਦੇ ਆ, ਆਹ ਟੂਪ ਆ। ਕੋਈ ਬਾਹਲੀ ਮਹਿੰਗੀ ਨਹੀਂ, ਵੀਹ ਤੀਹ ਰੁਪਏ ਦੀ ਟੂਪ ਆ। ਇਹ ਅੱਖਾਂ 'ਚ ਪਾਉਂਦੇ ਆ, ਇਹਦੇ ਨਾਲ ਵੀ ਆਪਾਂ ਨੂੰ ਸੌ 'ਚ ਸੌ ਰਿਜ਼ਲਟ ਹੀ ਮਿਲਿਆ। ਆਹ ਟੂਪ ਆ। ਬਾਕੀ ਇੱਕ ਮੇਨ ਤਰੀਕਾ ਆਹ ਵੀ ਕਲੀ ਕੁਲੀ ਪਾਈ ਰੱਖੇ ਖੁੱਡਿਆਂ 'ਚ, ਇਹਦੇ ਨਾਲ ਬਿਮਾਰੀ ਬਹੁਤ ਘੱਟ ਪੈਂਦੀ ਆ। ਜੇ ਆਪਾਂ ਪਹਿਲਾਂ ਤੋਂ ਹੀ ਇਹ ਚੀਜ਼ਾਂ ਦੀ ਗੌਰ ਰੱਖਾਂਗੇ, ਆਪਣੇ ਕਬੂਤਰ ਫਿਰ ਬਿਮਾਰੀ ਘੱਟ ਪਊਗੀ।
ਬਿਮਾਰੀ ਆਉਂਦੀ ਨਹੀਂ।
ਵੀ ਕੀ ਕਹਿ ਸਕਦੇ ਹਾਂ, ਸੌ 'ਚੋਂ ਇੱਕ ਅੱਧੇ ਨੂੰ ਆ ਜੇ ਊਂ ਕੁਦਰਤੀ, ਪਰ ਬਿਮਾਰੀ ਬਹੁਤ ਘੱਟ ਪੈਂਦੀ ਹੈ ਜੇ ਆਪਾਂ ਪਹਿਲਾਂ ਤੋਂ ਹੀ ਇਹ ਚੀਜ਼ਾਂ ਦਾ ਗੌਰ ਰੱਖਾਂਗੇ। ਹੁਣ ਮੀਂਹ ਦੇ ਵਿੱਚ ਜਣਾ ਸੀਨ ਜੇ ਬਣ ਜਾਂਦੇ ਆ, ਉਹ ਕਲੀ ਨਾਲ ਫਿਰ ਖਤਮ ਹੋ ਜਾਂਦੇ ਆ।
ਕਲੀ ਬਹੁਤ ਬੈਸਟ ਆ।
ਹੂੰ ਆਹ ਭਰ ਲਿਆ ਬਿੱਠਾਂ ਦਾ ਅੰਦਰੋਂ, ਜਮਾਂ ਸਾਫ਼ ਕਰਤਾ ਖੁੱਡਾ।